ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪਿੰਡ ਬੱਲੜਵਾਲ ਵਿੱਚ ਕੈਂਪ ਲਗਾ ਕੇ ਕਿਸਾਨਾਂ ਨੂੰ ਕੀਤਾ ਜਾਗਰੂਕ। ਜ਼ਿਲ੍ਹਾ ਗੁਰਦਾਸਪੁਰ ਵਿੱਚ ਕਿਸਾਨਾਂ, ਖਾਸ ਕਰਕੇ ਛੋਟੇ ਕਿਸਾਨਾਂ ਦੀਆਂ ਖੇਤੀ ਅਤੇ ਫਸਲਾਂ ਨਾਲ ਸੰਬੰਧਿਤ ਸਮੱਸਿਆਵਾਂ ਦੇ ਹੱਲ ਲਈ ਖੇਤੀਬਾੜੀ ਮੰਤਰੀ ਪੰਜਾਬ ਸ੍ਰੀ ਗੁਰਮੀਤ ਸਿੰਘ ਖੁੱਡੀਆਂ ਜੀ ਦੇ ਵਿਸ਼ੇਸ਼ ਆਦੇਸ਼ਾਂ ਦੀ ਪਾਲਣਾ ਕਰਦਿਆਂ ਡਾਕਟਰ ਅਮਰੀਕ ਸਿੰਘ ਮੁੱਖ ਖੇਤੀਬਾੜੀ ਅਫਸਰ ਦੀ ਰਹਿਨੁਮਾਈ ਹੇਠ 10 ਬਲਾਕਾਂ ਦੇ ਸਮੂਹ ਸਰਕਲਾਂ ਵਿੱਚ ਪ੍ਰਤੀ ਸਰਕਲ ਇੱਕ ਪਿੰਡ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਕਿਸਾਨ ਜਾਗਰੂਕਤਾ ਕੈਂਪ ਲਗਾ ਕੇ ਕਿਸਾਨਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸ ਲੜੀ ਤਹਿਤ ਬਲਾਕ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਬੱਲੜਵਾਲ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਕਿਸਾਨ ਜਾਗਰੂਕਤਾ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਡਾਕਟਰ ਸ਼ਹਿਬਾਜ਼ ਸਿੰਘ ਚੀਮਾ ਖੇਤੀਬਾੜੀ ਅਫਸਰ ਨੇ ਕੀਤੀ। ਮੀਟਿੰਗ ਦਾ ਪ੍ਰਬੰਧ ਨੰਬਰਦਾਰ ਬਲਬੀਰ ਸਿੰਘ, ਜਸਬੀਰ ਸਿੰਘ ਸਰਪੰਚ ਪਿੰਡ ਬੱਲੜਵਾਲ ਵੱਲੋਂ ਕੀਤਾ ਗਿਆ। ਇਸ ਮੌਕੇ ਡਾਕਟਰ ਬਲਵਿੰਦਰ ਕੌਰ ਖੇਤੀਬਾੜੀ ਵਿਸਤਾਰ ਅਫਸਰ, ਗੁਰਸੇਵਕ ਸਿੰਘ ASI, ਸਹਾਇਕ ਰਣਬੀਰ ਸਿੰਘ ਰਾਣਾ, ਸਹਾਇਕ ਸ਼ੁਭਪ੍ਰੀਤ ਸਿੰਘ ਅਤੇ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ। ਕਿਸਾਨਾਂ ਨੂੰ ਸੰਬੋਧਨ ਕਰਦਿਆਂ ਖੇਤੀਬਾੜੀ ਅਫਸਰ ਡਾਕਟਰ ਸ਼ਹਬਾਜ਼ ਸਿੰਘ ਚੀਮਾ ਨੇ ਕਿਹਾ ਕਿ ਕਿਸਾਨਾਂ ਦੀ ਸਹੂਲਤ ਲਈ ਵਿਭਾਗ ਵੱਲੋਂ ਹਰ ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਹਰੇਕ ਸਰਕਲ ਦੇ ਇੱਕ ਪਿੰਡ ਵਿੱਚ ਸਵੇਰੇ 11 ਵਜੇ ਤੋਂ ਬਾਅਦ ਦੁਪਹਿਰ 1 ਵਜੇ ਤੱਕ ਪਿੰਡਾਂ ਵਿੱਚ ਕਿਸਾਨ ਜਾਗਰੂਕਤਾ ਮੀਟਿੰਗਾਂ ਕੀਤੀਆਂ ਜਾਂਦੀਆਂ ਹਨ, ਜਿਸ ਦੌਰਾਨ ਕਿਸਾਨ ਆਪਣੀਆਂ ਫਸਲਾਂ ਨਾਲ ਸੰਬੰਧਿਤ ਸਮੱਸਿਆਵਾਂ ਲੈ ਕੇ ਆਉਂਦੇ ਹਨ ਅਤੇ ਖੇਤੀ ਮਾਹਿਰ ਮੌਕੇ ਤੇ ਸਮੱਸਿਆਵਾਂ ਦਾ ਹੱਲ ਕਰਦੇ ਹਨ, ਤਾਂ ਜੋ ਕਿਸਾਨਾਂ ਦੀ ਖੇਤੀ ਵਿਕਰੇਤਾਵਾਂ ਤੇ ਨਿਰਭਰਤਾ ਘਟਾਈ ਜਾ ਸਕੇ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸਾਉਣੀ ਰੁੱਤ ਤੇ ਮੱਕੀ ਦੀ ਕਾਸ਼ਤ ਨੂੰ ਉਤਸ਼ਾਹਿਤ ਕਰਨ ਦੇ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਅਨੁਸਾਰ ਜ਼ਿਲ੍ਹਾ ਗੁਰਦਾਸਪੁਰ ਵਿੱਚ 7000 ਹੈਕਟੇਅਰ ਰਕਬੇ ਵਿੱਚ ਮੱਕੀ ਦੀ ਕਾਸ਼ਤ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਮੌਸਮੀ ਤਬਦੀਲੀਆਂ ਦਰਮਿਆਨ ਖੇਤੀ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਅਤੇ ਕਿਸਾਨਾਂ ਨੂੰ ਮੰਦਹਾਲੀ ਦੇ ਦੌਰ ਵਿੱਚੋਂ ਕੱਢਣ ਲਈ ਬਹੁਤ ਵੱਡੇ ਪੱਧਰ ਤੇ ਯਤਨ ਕਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਖੇਤੀ ਖਰਚੇ ਘਟਾਉਣ ਅਤੇ ਖਾਦਾਂ ਦਵਾਈਆਂ ਦੀ ਸੁਚੱਜੀ ਵਰਤੋਂ ਕਰਨ ਸਮੇਤ ਸਮੇਂ ਦੇ ਹਾਣੀ ਬਣਾਉਣ ਦੀ ਦਿਸ਼ਾ ਵੱਲ ਕੰਮ ਕਰਨ ਦੀ ਜ਼ਰੂਰਤ ਹੈ। ਉਹਨਾਂ ਦੱਸਿਆ ਕਿ ਇਸੇ ਮੰਤਵ ਦੀ ਪੂਰਤੀ ਲਈ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਖੇਤੀ ਪਸਾਰ ਸੇਵਾਵਾਂ ਨੂੰ ਮਜ਼ਬੂਤ ਕਰਨ ਲਈ ਇਹ ਵਿਸ਼ੇਸ਼ ਯੋਜਨਾਬੰਦੀ ਕੀਤੀ ਗਈ ਹੈ, ਤਾਂ ਜੋ ਕਿਸਾਨਾਂ ਨੂੰ ਰਵਾਇਤੀ ਖੇਤੀ ਤੋਂ ਹਟਾ ਕੇ ਦਾਲਾਂ ਅਤੇ ਤੇਲ ਬੀਜਾਂ ਦੀ ਖੇਤੀ ਸਮੇਤ ਤਕਨੀਕੀ ਖੇਤੀ ਨਾਲ ਜੋੜਿਆ ਜਾ ਸਕੇ। ਇਸ ਦੇ ਨਾਲ ਹੀ ਉਨ੍ਹਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ ਖੁਦ ਵੀ ਆਪਣੀ ਫਸਲ ਦਾ ਨਿਰੰਤਰ ਕਰਦੇ ਰਹਿਣ ਅਤੇ ਜੇਕਰ ਉਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਜ਼ਰ ਆਉਂਦੀ ਹੈ ਤਾਂ ਤੁਰੰਤ ਖੇਤੀਬਾੜੀ ਮਾਹਿਰਾਂ ਨਾਲ ਸੰਪਰਕ ਕੀਤਾ ਜਾਵੇ। ਖੇਤੀ ਅਫਸਰ ਡਾਕਟਰ ਸ਼ਾਹਬਾਜ਼ ਸਿੰਘ ਚੀਮਾ ਨੇ ਅੱਗੇ ਕਿਹਾ ਕਿ ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਕਿਸਾਨਾਂ ਦੀ ਹਰੇਕ ਮੁਸ਼ਕਿਲ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਫਸਲੀ ਵਿਭਿੰਨਤਾ ਲਿਆਉਣ, ਧਰਤੀ ਹੇਠਲਾ ਪਾਣੀ ਬਚਾਉਣ, ਕੁਦਰਤੀ ਸੋਮਿਆਂ ਦੀ ਸੁਚੱਜੀ ਵਰਤੋਂ ਕਰਨ, ਵਾਤਾਵਰਨ ਨੂੰ ਪ੍ਰਦੂਸ਼ਣ ਮੁਕਤ ਕਰਨ, ਫਸਲਾਂ ਦੀ ਰਹਿੰਦ ਖੂੰਹਦ ਦਾ ਅੱਗ ਲਗਾਏ ਬਗੈਰ ਨਿਪਟਾਰਾ ਕਰਨ ਅਤੇ ਚੰਗੇ ਲਾਭ ਵਾਲੀਆਂ ਫਸਲਾਂ ਦੀ ਕਾਸ਼ਤ ਕਰਵਾਉਣ ਲਈ ਖੇਤੀਬਾੜੀ ਵਿਭਾਗ ਦਿਨ ਰਾਤ ਕੰਮ ਕਰ ਰਿਹਾ ਹੈ। ਖੇਤੀਬਾੜੀ ਵਿਸਤਾਰ ਅਫਸਰ ਡਾਕਟਰ ਬਲਵਿੰਦਰ ਕੌਰ ਨੇ ਖੇਤੀ ਜਿਣਸਾਂ ਦੇ ਮੰਡੀਕਰਨ ਬਾਰੇ ਅਤੇ PM ਕਿਸਾਨ ਕਿਸਾਨ ਨਿਧੀ ਯੋਜਨਾ ਬਾਰੇ ਵਿਸਥਾਰ ਸਹਿਤ ਜਾਣਕਾਰੀ ਦਿੱਤੀ। ਉਨ੍ਹਾਂ ਇਹ ਵੀ ਕਿਹਾ ਕਿ ਖੇਤੀ ਕਰਨ ਵਿੱਚ ਮਿੱਟੀ ਦੀ ਪਰਖ ਕਰਾਉਣਾ ਵੀ ਬਹੁਤ ਜ਼ਰੂਰੀ ਹੈ ਤਾਂ ਜੋ ਲੋੜ ਅਨੁਸਾਰ ਲੋੜੀਂਦੇ ਤੱਤਾਂ ਦੀ ਮਾਤਰਾ ਨੂੰ ਸਮਝਿਆ ਜਾ ਸਕੇ ਅਤੇ ਸਟੇਜ ਸਕੱਤਰ ਦੀ ਜ਼ਿੰਮੇਵਾਰੀ ਵੀ ਡਾਕਟਰ ਬਲਵਿੰਦਰ ਕੌਰ ਖੇਤੀਬਾੜੀ ਵਿਸਥਾਰ ਅਫਸਰ ਨੇ ਬਾਖੂਬੀ ਨਿਭਾਈ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS 24 TV ਤੇ ਖਾਸ ਰਿਪੋਰਟ।
ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ ਬੱਲੜਵਾਲ ਪੁਰਾਣੇ ਦੇ ਵਿੱਚ, ਇਹਦਾ ਮੁੱਖ ਮਕਸਦ ਕੀ ਸੀਗਾ ਅੱਜ ਦੀ ਮੀਟਿੰਗ ਦਾ?
ਇੱਥੇ ਕਿਸਾਨਾਂ ਨੂੰ ਅੱਜ ਅਸੀਂ ਪਿੰਡ ਲੈਵਲ ਤੇ ਤੇ ਨਾਲ ਦੇ ਪਿੰਡ ਤੋਂ ਵੀ ਇੱਥੇ ਕਿਸਾਨ ਆਏ ਸੀਗੇ, ਉਹਨਾਂ ਨੂੰ ਜਿਹੜੀ ਫਸਲਾਂ ਦੀ ਇਸ ਵੇਲੇ ਜੋ ਵੀ ਕੰਡੀਸ਼ਨ ਹੈ ਉਸ ਦੇ ਬਾਰੇ ਤਕਨੀਕੀ ਜਾਣਕਾਰੀ ਦੇਣਾ ਸੀਗਾ ਤੇ ਨਾਲ ਜਿਹੜੀ PM ਕਿਸਾਨ ਨਿਧੀ ਜਿਹੜੀ ਸੈਂਟਰ ਸਰਕਾਰ ਦੀ ਯੋਜਨਾ ਚੱਲ ਰਹੀ ਹੈ ਉਸ ਦੇ ਪ੍ਰਤੀ ਕਿਸਾਨਾਂ ਨੂੰ ਉਸ ਵਿਧੀ ਬਾਰੇ ਵਿਸਥਾਰਪੂਰਵਕ ਦੱਸਣਾ ਤੇ ਦਸਤਾਵੇਜ਼ ਜੇ ਕਿਸੇ ਦੇ ਘੱਟ ਨੇ ਤੇ ਉਹ ਪੂਰੇ ਕਰਵਾਉਣੇ, ਇਹ ਅੱਜ ਦਾ ਸਾਡਾ ਮੇਨ ਮਕਸਦ ਸੀ।
ਜਿਹੜੀ ਮਸ਼ੀਨਰੀ ਆਉਂਦੀ ਆ ਸਬਸਿਡੀ ਤੇ, ਇਸ ਬਾਰੇ ਵੀ ਕੋਈ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਆ?
ਹਾਂ, ਬਿਲਕੁਲ ਜੀ, ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਵੀ ਰਹਿੰਦ ਖੂੰਹਦ ਜਿਹੜੀ ਫਸਲਾਂ ਦੀ ਉਸ ਨੂੰ ਅੱਗ ਨਾ ਲਾਈ ਜਾਵੇ ਔਰ ਸਾਡੇ ਕੋਲੋਂ ਮਹਿਕਮੇ ਦੇ ਵਿੱਚੋਂ ਵੱਖ-ਵੱਖ ਮਸ਼ੀਨਾਂ ਦੇ ਉੱਤੇ ਸਬਸਿਡੀ ਦਿੱਤੀ ਜਾ ਰਹੀ ਹੈ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਔਰ ਕੋਈ ਵੀ ਫਸਲ ਵਢਾਉਣ ਵੇਲੇ ਜਦੋਂ ਆਪਾਂ ਝੋਨੇ ਦੀ ਫਸਲ ਪਿਛਲੀ ਵਾਰ ਜੇ ਵਢਾਈ ਹੈ ਤਾਂ ਉਸ ਦੇ ਵਿੱਚ ਅੱਗ ਲਾਉਣ ਦੇ ਬਹੁਤ ਘਟਨਾਵਾਂ ਵਾਪਰੀਆਂ ਸੀਗੀਆਂ। ਉਹਦੇ ਵਿੱਚ ਕਿਹਾ ਕਿ ਕੰਬਾਈਨ ਵਾਲੇ ਜਿਹੜੇ ਇੱਥੇ ਹਾਜ਼ਰ ਸੀਗੇ ਉਹਨਾਂ ਨੂੰ ਕਿਹਾ ਕਿ SMS ਜ਼ਰੂਰ ਲਾਜ਼ਮੀ ਕੀਤਾ ਜਾਵੇ ਤੇ ਕਿਸਾਨਾਂ ਨੂੰ ਵੀ ਕਿਹਾ ਗਿਆ ਕਿ ਉਸ ਦੀ ਮੰਗ ਕੀਤੀ ਜਾਵੇ ਤਾਂ ਜੋ ਕਿ ਜਿੰਨੀ ਵੀ ਸਬਸਿਡੀ ਤੇ ਮਸ਼ੀਨਰੀ ਕਿਸਾਨਾਂ ਨੂੰ ਅਸੀਂ ਮੁਹੱਈਆ ਕਰਵਾਈ ਆ ਉਹ ਤਾਂ ਜੋ ਕਿ ਉਸ ਦੀ ਪੂਰੀ ਵਰਤੋਂ ਕੀਤੀ ਜਾ ਸਕੇ।
ਤੇ ਜਿਹੜੀ ਪ੍ਰਧਾਨ ਮੰਤਰੀ ਉਹ ਕਿਸਾਨ ਨਿਧੀ ਯੋਜਨਾ ਸੀ, ਉਸ ਬਾਰੇ ਕਈਆਂ ਨੂੰ ਮਤਲਬ ਪੈਸੇ ਨਹੀਂ ਸੀ ਮਿਲੇ, ਕੀ ਉਸ ਬਾਰੇ ਵੀ ਇਹਨਾਂ ਨੂੰ ਕੋਈ ਉਪਾਅ ਹੋ ਰਿਹਾ?
ਹਾਂ, ਮੈਂ ਉਹੀ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਨਾ ਕਿ ਜਿਹੜੀ ਪੀਐਮ ਕਿਸਾਨ ਨਿਧੀ, ਉਸ ਦੇ ਵਿੱਚ ਸਾਡਾ ਨਾਲ ਹੀ ਅਸੀਂ ਇੱਕ ਸਟਾਫ ਨੂੰ ਨਾਲ ਲਿਆ ਕੇ ਉਹ ਕੰਪਿਊਟਰ ਤੇ ਉਹਨਾਂ ਦੇ ਅਪਡੇਟ ਕਰ ਰਹੇ ਨੇ ਡਾਕੂਮੈਂਟਸ, ਜਿਹਦੇ ਜਿਹਦੇ ਵੀ ਕੋਈ ਕਾਗਜ਼ਾਤ ਅਧੂਰੇ ਸਨ, ਉਹ ਪੂਰੇ ਕਰਵਾਏ ਗਏ ਨੇ, ਤਾਂ ਜੋ ਕਿ ਉਹਨਾਂ ਨੂੰ ਜਿਹੜੇ ਕਿ ਰੁਕੇ ਹੋਏ ਉਹਨਾਂ ਦੇ ਪੈਸੇ ਨੇ, ਉਹ ਸਮੇਂ ਸਿਰ ਸ਼ੁਰੂ ਹੋ ਸਕਣ।
ਹਾਂਜੀ ਸਰ, ਜਿਹੜੀ ਇਹ ਫਸਲਾਂ ਦੀ ਰਹਿੰਦ ਖੂੰਹਦ ਨੂੰ ਜਿਹੜੀ ਅੱਗ ਲਾਈ ਜਾਂਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੇਖੋ ਜੀ, ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣਾ ਜਿਹੜਾ ਬਹੁਤ ਹੀ ਮਾੜੀ ਗੱਲ ਹੈ। ਵਾਤਾਵਰਨ ਨੂੰ ਅਸੀਂ ਪ੍ਰਦੂਸ਼ਣ ਕਰ ਰਹੇ ਹਾਂ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਅਪੀਲ ਕਰਦਾ ਹਾਂ ਕਿ ਆਓ ਆਪਾਂ ਜਿਹੜੀ ਖੇਤੀਬਾੜੀ ਵਿਭਾਗ ਦੇ ਵੱਲੋਂ ਬਹੁਤ ਮਸ਼ੀਨਰੀ ਮੁਹੱਈਆ ਕਰਵਾਈ ਗਈ ਹੈ ਸਬਸਿਡੀ ਤੇ ਔਰ ਗਰੁੱਪਾਂ ਦੇ ਵਿੱਚ ਵੀ, ਔਰ ਉਹਨਾਂ ਨੂੰ ਰਹਿੰਦ ਖੂੰਹਦ ਨੂੰ ਆਪਣੇ ਖੇਤਾਂ ਦੇ ਵਿੱਚ ਹੀ ਵਰਤ ਕੇ ਤੇ ਤਾਂ ਜੋ ਕਿ ਅੱਗ ਨਾ ਲਾਈ ਜਾਵੇ ਤੇ ਆਪਣੇ ਵਾਤਾਵਰਨ ਨੂੰ ਬਚਾਇਆ ਜਾ ਸਕੇ ਔਰ ਜਿਹੜੀ ਮਿੱਟੀ ਦੀ ਸਾਡੀ ਸਿਹਤ ਹੈ ਉਹ ਵਧੀਆ ਬਰਕਰਾਰ ਕੀਤੀ ਜਾ ਸਕੇ।
ਸਰ, ਇਹ ਜਿਹੜਾ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਫਸਲ ਤੇ ਕੀ ਪ੍ਰਭਾਵ ਆਏਗਾ ਇਸ ਦਾ?
ਦੇਖੋ, ਤੁਸੀਂ ਦੇਖ ਹੀ ਰਹੇ ਹੋ ਕਿ ਪਿਛਲੇ ਸਮੇਂ ਤੋਂ ਕਾਫੀ ਹਰ ਸਾਲ ਦੇ ਵਿੱਚ ਸਾਡਾ ਤਾਪਮਾਨ ਜਿਹੜਾ ਐਵਰੇਜ ਤਾਪਮਾਨ ਟੈਂਪਰੇਚਰ ਜਿਹੜਾ ਉਹ ਵੱਧ ਰਿਹਾ ਹੈ ਔਰ ਵਧਣ ਦੇ ਨਾਲ ਸਾਡੇ ਫਸਲਾਂ ਦਾ ਜੋ ਚੱਕਰ ਹੈ ਉਹ ਵੀ ਖਰਾਬ ਹੋ ਰਿਹਾ। ਔਰ ਜਦੋਂ ਅਸੀਂ ਪੱਕਦੀ ਹੈ, ਜਿਵੇਂ ਖਾਸ ਤੌਰ ਤੇ ਕਣਕ ਦੀ ਜਦੋਂ ਪੱਕਣ ਵੇਲੇ ਜੇਕਰ ਟੈਂਪਰੇਚਰ ਬਹੁਤ ਜ਼ਿਆਦਾ ਤਾਪਮਾਨ ਵੱਧ ਗਿਆ ਤੇ ਇਸ ਦਾ ਸਾਡੇ ਉਪਜ ਤੇ, ਸਾਡੇ ਝਾੜ ਤੇ ਬਹੁਤ ਬੁਰਾ ਅਸਰ ਪਵੇਗਾ। ਉਸ ਬਾਰੇ ਵੀ ਅੱਜ ਕਿਸਾਨਾਂ ਨੂੰ ਵਿਸਥਾਰਪੂਰਵਕ ਦੱਸਿਆ ਗਿਆ ਹੈ ਕਿ ਆਪਣੇ ਇਹ ਵੱਧ ਰਹੇ ਤਾਪਮਾਨ ਨੂੰ ਕੰਟਰੋਲ ਕਰਨ ਦੇ ਲਈ ਉਪਰਾਲੇ ਕੀਤੇ ਜਾਣ, ਜਿਵੇਂ ਕਿ ਵੱਧ ਤੋਂ ਵੱਧ ਦਰਖਤ ਲਾਏ ਜਾਣ, ਆਪੋ ਆਪਣੇ ਘਰਾਂ ਦੇ ਵਿੱਚ ਬਗੀਚੀਆਂ ਲਾਈਆਂ ਜਾਣ, ਤਾਂ ਜੋ ਕਿ ਬਰਸਾਤਾਂ ਵੀ ਵਧੀਆ ਹੋ ਸਕਣ ਤੇ ਤਾਪਮਾਨ ਜਿਹੜਾ ਹੈ ਉਹ ਵਧਣੋਂ ਰੋਕਿਆ ਜਾ ਸਕੇ।
ਸਰ, ਇਹ ਫਸਲਾਂ ਦੇ ਫੇਰ ਬਦਲ 'ਚ ਕਿਸਾਨਾਂ ਨੂੰ ਕਿਹੜੀ ਖਾਸ ਫਸਲ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜਾ?
ਦੇਖੋ, ਕਣਕ ਝੋਨੇ ਤੋਂ ਇਲਾਵਾ ਸਾਰੀਆਂ ਫਸਲਾਂ ਹੋਰਨਾਂ ਦੇ ਬਾਰੇ ਵੀ ਅੱਜ ਅਸੀਂ ਦੱਸਿਆ ਕਿ ਫਸਲੀ ਵਿਭਿੰਨਤਾ ਬਹੁਤ ਜ਼ਰੂਰੀ ਹੈ। ਪ੍ਰਮੁੱਖ ਤੌਰ ਤੇ ਇੱਥੇ ਗੰਨੇ ਦੇ ਥੱਲੇ ਰਕਬਾ ਵਧਾਇਆ ਜਾ ਸਕਦਾ ਹੈ। ਫਿਰ ਸਾਡੇ ਦਾਲਾਂ ਦੇ ਬਾਰੇ ਹੈ, ਦਾਲਾਂ ਦੀ ਕਾਸ਼ਤ ਕੀਤੀ ਜਾਵੇ ਔਰ ਤੇਲ ਬੀਜਾਂ ਦੀ ਕਾਸ਼ਤ ਕੀਤੀ ਜਾਵੇ। ਇਹਨਾਂ ਸਾਰਿਆਂ ਦੇ ਨਾਲ ਕਰਦੇ ਹੋਏ ਫਸਲ ਵਿਭਿੰਨਤਾ ਦੇ ਵਿੱਚ ਵਧੀਆ ਸਾਡੇ ਲਈ, ਕਿਸਾਨਾਂ ਦੇ ਲਈ ਲਾਹੇਵੰਦ ਰਹੇਗਾ।
ਸਰ, ਉਹ ਫਿਰ ਮਾਰਕੀਟਿੰਗ ਨਹੀਂ ਨਾ ਉਹਦੀ ਸਹੀ ਮਿਲ ਰਹੀ ਬਾਕੀ ਫਸਲਾਂ ਦੀ, ਉਹਦਾ ਕੀ ਹੱਲ ਹੋ ਸਕਦਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਮਾਰਕੀਟਿੰਗ ਨਹੀਂ ਮਿਲ ਰਹੀ, ਕਿਉਂਕਿ ਮਾਰਕੀਟਿੰਗ ਦੇ ਲਈ ਹੀ ਕਿਸਾਨਾਂ ਨੂੰ ਅੱਜ ਵੀ ਅਸੀਂ ਕਿਹਾ, ਕਿਉਂਕਿ ਜੇ ਦੇਖੋ ਤੁਸੀਂ ਅਗਰ ਦਾਲਾਂ ਨਹੀਂ ਉਗਾਉਂਦੇ ਤੇ ਤੁਸੀਂ ਖਾਣੀਆਂ ਤੇ ਬੰਦ ਨਹੀਂ ਕੀਤੀਆਂ, ਅਸੀਂ ਉਹ ਬਾਜ਼ਾਰ ਤੋਂ ਜਾ ਕੇ ਲੈ ਕੇ ਆਉਂਦੇ ਹਾਂ ਤੇ ਉਹ ਆਪਾਂ ਆਪਣੇ ਇੱਥੇ ਲਾਈਏ। ਤੇ ਆਪਾਂ ਇੱਕ ਹੋਰ ਇੱਕ ਉਪਰਾਲਾ ਕਰਨ ਜਾ ਰਹੇ ਹਾਂ, ਉਹ ਕਿਸਾਨਾਂ ਦੇ ਸਹਿਯੋਗ ਦੇ ਨਾਲ ਹੋਵੇਗਾ ਕਿ ਅਸੀਂ ਇੱਕ ਕਿਸਾਨ ਹੱਟ ਜਿਹੜਾ ਹੈ ਬਲਾਕ ਪੱਧਰ ਤੇ ਪਹਿਲਾਂ ਸ਼ੁਰੂ ਕਰਾਂਗੇ, ਜਿਸ ਦੇ ਵਿੱਚ ਜੋ ਵੀ ਕੋਈ ਕਿਸਾਨ ਇਹੋ ਜਿਹੀਆਂ ਕੋਈ ਫਸਲਾਂ ਲਾਵੇਗਾ, ਉਸ ਨੂੰ ਅਸੀਂ ਪੈਕਿੰਗ ਕਰਵਾ ਕੇ ਉਹਨਾਂ ਨੂੰ ਵਧੀਆ ਮੁੱਲ ਤੇ ਵਿਕਾ ਕੇ ਤੇ ਉਹਨਾਂ ਨੂੰ ਲਾਭਦਾਇਕ ਬਣਾਵਾਂਗੇ।
Thank you, ਧੰਨਵਾਦ।